ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਜੀ ਬਿਆਸ ਦਰਿਆ ਦੇ ਕੰਢੇ ਤੇ, ਪਿੰਡ ਕ- butala, ਜ਼ਿਲ੍ਹਾ ਕਪੂਰਥਲਾ, ਹਲਕਾ ਭੁਲੱਥ। ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ, ਜਿੱਥੇ ਕਿ ਪੰਜਾਬ ਪਹਿਲਾਂ ਹੀ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਅਸੀਂ ਦਰਿਆ ਕੰਢੇ ਤੇ ਖੜੇ ਤੇ ਤੁਸੀਂ ਮੇਰੇ ਆਪੋਜ਼ਿਟ ਸੂਰਜ ਤੇ ਡੁੱਬਦਾ ਉੱਧਰ ਵੇਖ ਸਕਦੇ ਹੋ ਕਿ ਜਿਹੜਾ ਡੇਰਾ ਰਾਧਾ ਸੁਆਮੀ ਦੇ ਵੱਲੋਂ ਲਗਾਤਾਰ ਜਿਹੜਾ ਬੰਨ ਬਣਾਏ ਜਾ ਰਹੇ ਹਨ, ਜਿਸ ਦਾ ਰਿਜ਼ਲਟ ਤੁਹਾਡੇ ਸਾਹਮਣੇ ਜਿਹੜਾ ਆਇਆ। ਤੇ ਮੇਰੇ ਨਾਲ ਖੜੇ ਹਨ ਵੀਰ ਹਰਵਿੰਦਰ ਸਿੰਘ ਜੋ ਬਤਾਲੇ ਦੇ ਹਨ, ਕਿ ਇਸ ਹੜ੍ਹ ਦੇ ਨਾਲ ਅਤੇ ਇਸ ਡੇਰੇ ਦੇ ਜੋ ਬੰਨ ਵੱਜਾ ਹੈ ਦੀ ਕੀ ਸੱਚਾਈ ਹੈ ਤੇ ਕਿਸ ਤਰ੍ਹਾਂ ਇਹਨਾਂ ਦੀ ਜਿਹੜੀ ਜ਼ਮੀਨ ਉਹ ਠੋਕਰ ਵੱਜਣ ਦੇ ਨਾਲ ਜਿਹੜਾ ਨੁਕਸਾਨ ਹੋਇਆ, ਉਹ ਤੁਹਾਨੂੰ ਦੱਸਣਗੇ ਵੀਰ ਹਰਵਿੰਦਰ ਸਿੰਘ ਜੀ ਜੋ ਬਤਾਲੇ ਦੇ ਇਸ ਜ਼ਮੀਨ ਦੇ ਮਾਲਕ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤ ਜਾਣਦੇ ਹੋ, ਇਹ ਜੋ ਰਾਧਾ ਸੁਆਮੀ ਡੇਰਾ ਬਿਆਸ ਵਰਿੰਦਰ ਸਿੰਘ ਢਿੱਲੋਂ ਵੱਲੋਂ ਨਜਾਇਜ਼ ਬੰਨ ਲਾਇਆ ਜਾ ਰਿਹਾ ਵਾ, ਇਹਦੀ ਵਜ੍ਹਾ ਦੇ ਨਾਲ ਨਜਾਇਜ਼ ਅਹ, ਠੋਕਰਾਂ ਲਾ ਕੇ ਨਜਾਇਜ਼ ਕੀਤੀ ਜਾ ਰਿਹਾ ਜੋ ਵੀ, ਇਹਦੇ ਨਾਲ ਸਾਡੀ ਆ ਢਾਈ ਕਿੱਲੇ ਜ਼ਮੀਨ ਚਲੀ ਗਈ ਆ। ਜਿਹੜਾ ਤੁਸੀਂ ਦੇਖ ਸਕਦੇ ਇਹਦੇ ਵਿੱਚ ਆਪਣਾ ਕਮਾਦ ਵੀ ਖੜਾ ਵਾ, ਦੋ ਤੋਂ ਢਾਈ ਕਿੱਲੇ ਸਾਡਾ ਕਮਾਦ ਇਹ ਦਰਿਆ ਦੇ ਅੰਦਰ ਚਲਾ ਗਿਆ ਵਾ। ਇਹ ਗਿਆ ਸਿਰਫ ਹੁਣ ਹੜ੍ਹ ਦੇ ਆਉਣ ਦੇ ਨਾਲ ਆ।
ਇਹ ਪਹਿਲਾਂ ਜਾਣੀ ਕਿ ਇੱਥੇ ਗੰਨਾ ਪੂਰਾ ਸੀ?
ਗੰਨਾ ਪੂਰਾ ਸੀ। ਇਹ ਜਿਹੜੇ ਤੁਸੀਂ ਦਰਖਤ ਦੇਖ ਰਹੇ ਹੋ, ਅੱਗੇ ਤੱਕ ਗੰਨਾ ਸੀ।
ਹਾਂਜੀ, ਠੀਕ ਹੈ ਜੀ। ਇਹ
ਠੀਕ ਹੈ ਜੀ, ਇਹ ਤੋਂ ਇਹ ਤੋਂ ਅੱਗੇ ਤੱਕ ਗੰਨਾ ਸੀ ਸਾਡਾ। ਦੋ ਤੋਂ ਢਾਈ ਕਿੱਲੇ ਜ਼ਮੀਨ ਚਲੀ ਗਈ ਆ, ਜਿਹੜੀ ਬਾਕੀ ਆ ਉਹ ਵੀ ਡਿੱਗਣ ਦੀ ਕਗਾਰ ਤੇ ਆ।
ਇਹ ਜਿਹੜਾ ਬੰਨ ਆ, ਇਹ ਜਾਣੀ ਕਿ ਕਿੰਨੇ ਕੁ ਜਾਣੀ ਕਿ ਇਹ ਜਿਹੜਾ ਹੁਣ ਤੱਕ ਤੁਹਾਡੀ ਸੋਚ ਦੇ ਹਿਸਾਬ ਨਾਲ ਕਿ ਇੱਧਰ ਨੂੰ ਆਇਆ ਦਰਿਆ ਵੱਲ, ਜਿਹੜਾ ਦਰਿਆ ਦੇ ਵਿੱਚ ਜਿਹੜਾ ਬੰਨ ਹੋਇਆ ਇਹ ਜਾਣੀ ਕਿ, ਕਿਉਂਕਿ ਤੁਸੀਂ ਇੱਥੇ ਤਾਂ ਤੁਹਾਨੂੰ ਮੈਂ ਇਹ ਸਵਾਲ ਤਾਂ ਕਰ ਰਿਹਾ, ਸੱਚਾਈ ਜਿਹੜੀ ਸਾਰਿਆਂ ਦੇ ਸਾਹਮਣੇ ਆਵੇ, ਕਿਉਂਕਿ ਤੁਸੀਂ ਇਸ ਜ਼ਮੀਨ ਦੇ ਉੱਤੇ ਜਿਹੜਾ ਕਿਸਾਨ ਕੋਈ ਫਸਲ ਜਾਂ ਖੇਤੀਬਾੜੀ ਕਰਦਾ, ਉਹਦਾ ਹਰ ਰੋਜ਼ ਦਾ ਇੱਥੇ ਗੇੜਾ ਵਾ, ਉਹ ਵੇਖ ਸਕਦਾ ਕਿ ਇੱਥੇ ਕੀ ਹੋ ਰਿਹਾ।
ਦੇਖੋ ਜੀ, ਜੇ ਤਾਂ ਆਪਾਂ ਸ਼ੁਰੂ ਤੋਂ ਲੈ ਕੇ ਚੱਲਦੇ ਇਹਨੂੰ ਤਿੰਨ ਤਿੰਨ ਤੋਂ,
ਬਿਲਕੁਲ ਸੱਚਾਈ ਜਿਹੜੀ ਆ ਤੁਸੀਂ ਦੱਸਣਾ ਕਿ ਕਿੰਨਾ ਕੁ ਜਾਣੀ ਕਿ ਜਿਹੜਾ ਅੱਗੇ ਨੂੰ ਆ ਚੁੱਕਿਆ।
ਦੇਖੋ ਜੇ ਸ਼ੁਰੂ ਤੋਂ ਲੈ ਕੇ ਚੱਲੀਏ ਢਾਈ ਤੋਂ ਤਿੰਨ ਕਿਲੋਮੀਟਰ ਘੱਟੋ ਘੱਟ ਵੀ, ਇਸ ਤੋਂ ਵੱਧ ਹੀ ਹੋ ਸਕਦਾ। ਜਿਹੜਾ ਹੁਣ ਆ ਇਹਨੇ ਆ ਚੌਥਾ ਚੌਥੀ ਆ ਜਿਹੜਾ ਪੱਥਰ ਲਾਉਣਾ ਅੰਦਰ ਦਰਿਆ ਦੇ ਵਿੱਚ ਨਜਾਇਜ਼ ਸ਼ੁਰੂ ਕੀਤਾ ਵਾ, ਇਹਦੀ ਵਜ੍ਹਾ ਨਾਲ ਐਤਕੀ ਸਾਡਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਚੌਥੀ ਵਾਰ ਇਹ ਕਰ ਰਿਹਾ ਜੀ।
ਬਿਲਕੁਲ। ਤੇ ਇਹ ਵੇਖ ਤੁਸੀਂ ਵੇਖ ਸਕਦੇ ਕਿ ਇੱਥੇ ਦੇ ਵਸਨੀਕ ਆ ਜੀ। ਤੇ ਅੱਜ ਸਾਰਾ ਪਿੰਡ ਬਤਾਲੇ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ, ਕੌਮੀ ਪ੍ਰਧਾਨ ਕਿਸਾਨ ਯੂਨੀਅਨ, ਤੇ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਜਾਣੀ ਕਿ ਅੱਜ ਇਕੱਤਰ ਹੋਏ ਆ ਇਸ ਬਿਆਸ ਦਰਿਆ ਦੇ ਉੱਤੇ ਤੇ ਆਪਦੇ ਨਾਲ ਹਨ, ਤੇ ਉਹ ਬਾਕੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਨ ਕਿ ਇਹ ਕੀ ਮਸਲਾ ਹੈ ਤੇ ਇਹ ਕੀ ਕਹਿਣਾ ਚਾਹੁੰਦੇ ਹਨ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਹਨ।
ਪ੍ਰੈਸ ਵਾਲੇ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅਸੀਂ ਦੋ ਸਾਲ ਦਾ ਇੱਥੇ ਆ ਰਹੇ ਹਾਂ ਵੇਖਣ, ਜਿੱਥੇ ਆ ਬੁਲਾਰਿਆਂ ਨੇ ਦੱਸਿਆ ਪਹਿਲਾਂ, ਜਿਹੜੇ ਵੀਰ ਦੇ ਵਿਚਾਰੇ ਦਾ ਕਮਾਦ ਵੀ ਵਿੱਚ ਰੁੜ ਗਿਆ ਦੋ ਢਾਈ ਕਿੱਲੇ, ਪਰ ਮੈਂ ਨਾ ਜੋ ਕਮਾਦ ਤਾਂ ਦੋ ਢਾਈ ਕਿੱਲੇ ਰੁੜ ਗਿਆ, ਆ ਜਿੰਨੀ ਜ਼ਮੀਨ ਹੈ ਸਾਰੀ, ਜੇ ਸਰਕਾਰ ਨੇ ਆਈ ਕੁੰਭ ਕਰਨੀ ਨੀਂਦ ਸੁੱਤੀ ਰਹੀ, ਜਿੱਥੇ ਡੇਰਾ ਪ੍ਰੇਮੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜਾ ਆਪਦੇ ਆਪ ਨੂੰ ਬਾਬਾ ਅਖਵਾਉਂਦਾ, ਪਰ ਬਾਬਾ ਅਖਵਾਉਣ ਦਾ ਹੱਕਦਾਰ ਨਹੀਂ ਉਹ, ਜਿਹੜਾ ਲੋਕਾਂ ਨੂੰ ਮਾਰ ਰਿਹਾ ਤੇ ਆਪਦੇ ਜਿਹੜੇ ਉਹ ਦੇਖੋ ਬੰਨ ਕਿੰਨੇ ਤਗੜੇ ਕਰ ਰਿਹਾ। ਉਹ ਜਿਹੜੇ ਬੰਨ ਤਗੜੇ ਕਰ ਰਿਹਾ, ਉਹਦਾ ਸਾਰਾ ਦਰਿਆ ਦਾ ਜਿਹੜਾ ਵਹਿਣ ਆ ਉਹ ਚੜ੍ਹਦੇ ਪਾਸੇ ਵੱਲ ਨੂੰ ਮੋੜ ਰਿਹਾ ਆਪਦੇ ਵਾਲੇ ਪਾਸੋਂ। ਮੈਂ ਸਮਝਦਾ ਵੀ ਜਿੱਥੇ ਸਰਕਾਰਾਂ ਕੁੰਭ ਕਰਨੇ ਨਹੀਂ ਸੁੱਤੀਆਂ, ਰਾਜਨੀਤਿਕ ਐਮਐਲਏ ਐਮਪੀ ਕੁੰਭ ਕਰਨੇ ਨਹੀਂ ਸੁੱਤੇ ਆ, ਉਹ ਇਲਾਕੇ ਵਾਲਿਆਂ ਨੂੰ ਪਤਾ ਹੀ ਨਹੀਂ। ਜਿਹੜੀ ਰੇਤਾ ਉਹ ਦਰਿਆ ਦੇ ਵਿੱਚ, ਉਹ ਦੇਖੋ ਮਸ਼ੀਨਾਂ ਚੱਲੀ ਜਾਂਦੀਆਂ ਅੱਜ ਵੀ, ਉਹ ਰੇਤਾ ਕੱਢ ਕੱਢ ਰਿਹਾ ਆ। ਜੇ ਕਿਸਾਨ ਰੇਤਾ ਕੱਢਦਾ ਤਾਂ ਉਹ ਤੇ ਪਰਚੇ ਕੀਤੇ ਜਾਂਦੇ ਨੇ, ਮੁਕੱਦਮੇ ਚਲਾਏ ਜਾਂਦੇ ਨੇ। ਮੈਂ ਸਮਝਦਾ ਇਹ ਸਰਕਾਰ ਦੀ ਬੜੀ ਵੱਡੀ ਸਾਜ਼ਿਸ਼ ਹੈ, ਇਹਦੇ ਨਾਲ ਰਲ ਕੇ ਸਰਕਾਰਾਂ ਦੇ ਨਾਲ ਰਲਿਆ ਹੋਇਆ ਤੇ ਸਰਕਾਰਾਂ ਕੁਛ ਨਹੀਂ ਕਰਦੀਆਂ। ਪਰ ਇਸ ਮੰਚ ਤੋਂ ਮੈਂ ਦੱਸਣਾ ਚਾਹੁੰਦਾ, ਅੱਜ ਅਸੀਂ ਬੀਕੇਯੂ ਖੋਸਾ ਵੱਲੋਂ ਇਹਨਾਂ ਕਿਸਾਨਾਂ ਨੂੰ ਵਿਸ਼ਵਾਸ ਦਿਵਾ ਕੇ ਚੱਲੇ ਹਾਂ ਵੀ ਜਿਹੜੀ ਲੜਾਈ ਤੁਹਾਨੂੰ ਕਰੋ ਤੇ ਲੜਾਓ ਦੀ, ਕਰੋ ਤੇ ਮਰੋ ਦੀ ਲੜਾਈ ਆ, ਕੇਵਲ ਤੇ ਕੇਵਲ ਤੁਹਾਡੀ ਲੜਾਈ ਕਿਸੇ ਸਰਕਾਰਾਂ ਨੇ ਨਹੀਂ ਲੜਨੀ, ਤੁਹਾਨੂੰ ਆਪਦੇ ਮੋਢਿਆਂ ਤੇ ਲੜਨੀ ਪੈਣੀ ਆ। ਜੇ ਤਾਂ ਮੋਢਿਆਂ ਇੱਕ ਗੱਲ ਆ, ਇੱਥੋਂ ਲਿਆ ਕੇ ਕਿਸ਼ਤੀਆਂ ਕਿ ਮੈਂ ਨਾ ਬਾਈ ਜੀ ਮੈਂ ਮੂਹਰੇ ਲੱਗੂੰਗਾ ਤੇ ਉਹ ਬਾਬਾ ਆਪਦੇ ਬੰਦੇ ਲਿਆਵੇ, ਸੱਟ ਕੇ ਵਿਖਾਵੇ ਬੋਰੀ ਇੱਕ ਵੀ, ਇਹ ਕਰ ਲਵੇ ਪਿੰਡ ਇੱਕ ਆ, ਜਿੱਦੇ ਮਰਜ਼ੀ ਸੱਦ ਲੈਣ, ਮੈਂ ਮੂਹਰੇ ਜਾਊਂਗਾ ਤੇ ਮੈਂ ਬੰਦ ਕਰਾ ਕੇ ਵਿਖਾਊਂਗਾ। ਜਿੰਨੀ ਦੇਰ ਇੱਕ ਵੀ ਬੋਰੀ ਸੱਟ ਕੇ ਵੇਖਣ, ਭਾਵੇਂ ਸਾਨੂੰ ਦਰਿਆ 'ਚ ਹੀ ਰੋਟੀਆਂ ਖਾਣੀਆਂ ਪੈਣ, ਦਰਿਆ 'ਚ ਹੀ ਰਾਤਾਂ ਰਹਿਣੀਆਂ ਪੈਣ। ਸੋ ਮੈਂ ਇਹਨਾਂ ਅਸੀਂ ਨਗਰਾਂ ਨੂੰ ਬਚਾਉਣ ਦੀ ਬਾਬਤ ਸਾਡੀ ਪਰ ਜ਼ੋਰ ਇੱਥੇ ਮਤਲਬ ਦਿਨ ਰਾਤ ਪਹਿਰਾ ਦੇਣ ਦੀ ਲੋੜ ਆ। ਆ ਜਿਹੜੇ ਨਗਰ ਆ ਸਾਰਾ ਡੇਢ ਕਿਲੋਮੀਟਰ ਵਾਟ ਨਾਲ ਆ, ਜੇ ਆਹ ਦਰਿਆ ਐ ਰੁੜਦਾ ਗਿਆ ਤੇ ਆ ਪਿੰਡ ਸਾਰੇ ਜਿਹੜੇ ਮੈਨੂੰ ਪਤਾ ਆਪਦੀ ਲਪੇਟ ਦੇ ਵਿੱਚ ਲੈ ਜਾਊਗਾ ਜਿੰਨਾ ਪਾਣੀ ਇੱਥੇ ਵਗ ਰਿਹਾ। ਤੇ ਜਿਹੜੀਆਂ ਫਸਲਾਂ ਸੀ ਕਿਸਾਨਾਂ ਦੀਆਂ ਉਹ ਉਹ ਤਹਿਸ ਨਹਿਸ ਕਿਉਂ ਹੋਈਆਂ? ਇਸੇ ਗੁਰਿੰਦਰ ਢਿੱਲੋਂ ਦੀ ਵਜ੍ਹਾ ਕਾਰਨ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਫਸਲਾਂ ਦਾ, ਜਿਹੜਾ ਨੁਕਸਾਨ ਦੀ ਭਰਪਾਈ ਆ, ਮੈਂ ਨਾ ਅਸੀਂ ਇਹ ਤੇ ਕੇਸ ਪਾ ਕੇ ਇਹ ਤੋਂ ਹੀ ਕਰਵਾਵਾਂਗੇ, ਸਰਕਾਰਾਂ ਦਾ ਭਾਵੇਂ ਪਿੱਛੇ ਹੀ ਰਹਿ ਜਾਣ, ਜੇ ਅਸੀਂ ਜਿਉਂਦੇ ਰਹੇ ਤਾਂ ਪੂਰੀ ਭਰਪਾਈ ਕਰਕੇ ਕੇਸ ਵੀ ਉਹਦੇ ਤੇ ਮੁਕੱਦਮੇ ਚਲਾਵਾਂਗੇ। ਤੇ ਇੱਕ ਦੀ ਬੋਰੀ ਜਿਹੜੀ ਜੇ ਸੰਗਤ ਨੇ ਕਹਿਤਾ ਸਾਨੂੰ ਵੀ ਆ ਜਾਓ ਤੇ ਅਸੀਂ ਆਵਾਂਗੇ ਮੂਹਰੇ, ਸਾਨੂੰ ਫਿਰ ਜਿਹੜੇ ਮਰਜ਼ੀ ਪੁਲਿਸ ਫੜ ਲਵੇ, ਰੋਕਾਂਗੇ, ਰੋਕ ਕੇ ਵਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹਨ ਇਹ ਹਰਿਆਣਾ ਚੰਡੀਗੜ੍ਹ ਦੇ ਵਕੀਲ ਅ, ਸਰਦਾਰ ਚਰਨਪਾਲ ਸਿੰਘ ਜੀ ਬਾਗੜੀਆ, ਜੋ ਕਿ ਬੜੇ ਮੁਸਤੈਦੀ ਦੇ ਨਾਲ ਜਿਨ੍ਹਾਂ ਨੇ ਆਣ ਕੇ ਇੱਥੇ ਦਾ ਮੌਕਾ ਵੇਖਿਆ ਤੇ ਆਪਣਾ ਜੋ ਇਹ ਹੋ ਰਿਹਾ ਇੱਥੇ ਦੇ ਕਿਸਾਨਾਂ ਦੇ ਨਾਲ, ਜੋ ਇਸ ਇਲਾਕੇ ਦੇ ਨਾਲ, ਸੋ ਉਹਨਾਂ ਦੇ ਨਾਲ ਉਹ ਆਪਣਾ ਤੁਹਾਨੂੰ ਜਿਹੜਾ ਇਸ ਸਾਰੇ ਕੇਸ ਨੂੰ ਵੀ ਦੇਖ ਰਹੇ ਆ, ਉਹ ਤੁਹਾਨੂੰ ਦੱਸਣਗੇ ਜੀ।
ਦੇਖੋ, ਬਹੁਤ ਦੁਖਦ ਗੱਲ ਹੈ। ਇੱਕ ਪਾਸੇ ਜਿਹੜਾ ਕੰਢਾ ਦਰਿਆ ਦਾ, ਉਹਨੂੰ ਇੱਕ ਸੰਸਥਾ ਇੱਕ ਰੋਕ ਰਹੀ ਹੈ, ਭਰ ਰਹੀ ਹੈ, ਸਰੇਆਮ ਦਿਖ ਰਿਹਾ ਮਤਲਬ ਉਹ ਕਿਨਾਰੇ ਤੋਂ। ਔਰ ਇਹਦੇ ਰਿਗਾਰਡਿੰਗ ਇੱਕ ਆਰਡਰ ਪਾਸ ਹੋਇਆ ਹੋਇਆ ਹੈ। ਆਰਡਰ ਇੱਕ ਨਹੀਂ, ਕਈ ਆਰਡਰ ਪਾਸ ਹੋਏ ਹੋਏ ਹੈ। ਹਾਈ ਕੋਰਟ ਦੇ ਡਿਵੀਜ਼ਨ ਬੈਂਚ ਦਾ ਤੀਹ ਪੰਜ ਦੋ ਹਜ਼ਾਰ ਚੌਵੀ ਵਾਲਾ ਲੋਕ ਭਲਾਈ ਵਾਲਾ ਆਰਡਰ ਹੈ, ਜਿਹੜਾ ਕਹਿੰਦਾ ਹੈ ਕਿ respondent number twelve is restrained from carrying out any activity on the river till further order, keeping in the view of the fact that the monsoon is to come in the month of July। ਇਹ ਦੋ ਹਜ਼ਾਰ ਚੌਵੀ ਦਾ ਆਰਡਰ ਪਾਸ ਹੋਇਆ ਹੋਇਆ ਹੈ। ਇਹ ਸਾਰੇ ਲੋਕ ਜਿੰਨੇ ਤੁਸੀਂ ਦੇਖਦੇ ਹੋ, ਇਹਨਾਂ ਦੀਆਂ ਵੋਟਾਂ ਵੀ ਨੇ, ਇਹ ਕਿਸਾਨ ਵੀ ਨੇ।
ਇਹਨਾਂ ਨੇ ਆਪਣੇ ਜਿੰਨੇ ਨੁਮਾਇੰਦੇ ਨੇ, ਜਿੰਨੇ ਪ੍ਰਸ਼ਾਸਨ ਦੇ ਲੋਕਾਂ ਨੂੰ ਇਹ ਹੱਥ ਬੰਨ੍ਹ ਬੰਨ੍ਹ ਕੇ ਕਹਿ ਕਹਿ ਕੇ ਥੱਕ ਚੁੱਕੇ ਨੇ ਕਿ ਵੀ ਇਹ ਨਜਾਇਜ਼ ਹੋ ਰਿਹਾ, ਕੋਈ ਬੋਲੋ, ਕੋਈ ਬੋਲੋ। ਹੋ ਸਕਦਾ ਜਿਹੜੇ ਇਹਨਾਂ ਦੇ ਸੰਪਰਦਾ ਦੇ ਲੀਡਰ ਨੇ ਜਾਂ ਕੀ
ਗੁਰਿੰਦਰ ਸਿੰਘ ਢਿੱਲੋਂ
ਸ਼ਾਇਦ ਉਹਨਾਂ ਤੱਕ ਆਵਾਜ਼ ਹੀ ਨਹੀਂ ਪਹੁੰਚੀ ਹੋਈ, ਪਰ ਜੇ ਆ ਇੰਟਰਵਿਊ ਨਾਲ ਸੁਣ ਕੇ ਪਹੁੰਚ ਗਈ, ਕਿਉਂਕਿ ਉਹ ਜਿੱਥੋਂ ਤੱਕ ਸੁਣਨ ਚ ਆਇਆ ਹੜ੍ਹ ਪੀੜਤਾਂ ਨੂੰ ਉਹ ਦੀ ਸੇਵਾ ਕਰਦੇ ਨੇ, ਸੇਵਾ ਇਹਨਾਂ ਦੀ ਲੋੜ ਹੈ। ਜੇ ਉਹਨਾਂ ਤੱਕ ਇਹ ਆਵਾਜ਼ ਪਹੁੰਚਦੀ ਹੈ, ਆ ਦਿਖਾਇਓ ਜਰਾ, ਇਹ ਢਾਈ ਕਿੱਲੇ ਕਮਾਦ ਇਹਦਾ ਵਿੱਚ ਹੜ ਗਿਆ, ਕੀ ਤੇ ਕਾਹਦੀ ਵਜ੍ਹਾ ਨਾਲ ਕਿ ਉਧਰ ਬੰਨ ਲਾ ਰਹੇ ਨੇ ਬਾਬਾ ਜੀ ਦੇ ਸਾਈਡ ਤੇ, ਦਰਿਆ ਵਾਲੀ ਸਾਈਡ ਨੂੰ ਬੰਨ ਮਤਲਬ ਦਰਿਆ ਭਰਿਆ ਜਾ ਰਿਹਾ। ਪੰਜਾਬੀ ਚ ਆਪਾਂ ਅਗਰ ਗੱਲ ਕਰੀਏ ਪੂਰਿਆ ਜਾ ਰਿਹਾ।
ਪੂਰਿਆ ਜਾ ਰਿਹਾ।
ਔਰ ਜੋ ਇਹਦੀ ਡਾਇਰੈਕਸ਼ਨ ਹੈ, ਜਿਹੜਾ ਦਰਿਆ ਆਉਂਦਾ ਆ, ਦੇਖੋ ਮਤਲਬ ਗੂਗਲ ਮੈਪ ਨੇ, ਉਹ ਪਟੀਸ਼ਨ 'ਚ ਵੀ ਗੂਗਲ ਮੈਪ ਲੱਗੇ ਹੋਏ ਨੇ, ਉਹ 'ਚ ਐਨ ਪਤਾ ਲੱਗਦਾ ਵੀ ਸਾਲ ਮਗਰੋਂ ਇੱਧਰ ਨੂੰ ਹੋਰ ਵੱਧ ਗਿਆ, ਇੱਧਰ ਨੂੰ ਹੋਰ ਵੱਧ ਗਿਆ। ਆ ਹੁਣ ਤੇ ਢਾਈ ਢਾਈ ਕਿੱਲੇ ਇੱਧਰੋਂ ਮਤਲਬ ਵੱਧ ਗਿਆ, ਇੱਧਰ ਪਿੰਡ ਹੜ੍ਹ ਰਹੇ ਨੇ ਔਰ ਇੱਧਰ ਇੰਨਾ ਕੁ ਮਤਲਬ ਉੱਚਾ ਬੰਨ ਬਣਾਇਆ ਜਾ ਰਿਹਾ। ਚਲੋ ਜੇ ਉਹਨਾਂ ਨੂੰ ਨਹੀਂ ਵੀ ਪਤਾ, ਇਹਨਾਂ ਦੀ ਵੀ ਕੋਈ ਬਹੁਤ ਜ਼ਿਆਦਾ ਰੰਜਿਸ਼ ਨਹੀਂ, ਇਹਨਾਂ ਦਾ ਭਰਪਾਈ ਕਰਕੇ ਜਿਵੇਂ ਜਿਉਂ ਦਾ ਤਿਉਂ ਪਹਿਲਾਂ ਸੀ ਡੇਰੇ ਕੋਲ, ਸਾਨੂੰ ਇਹ ਨਹੀਂ ਹੈ ਵੀ ਵਧੇ ਫੁੱਲੇ ਨਾ, ਪਰ ਇਹਨਾਂ ਦਾ ਉਜਾੜਾ ਨਾ ਨਾ ਹੋਵੇ। ਜੋ ਇਹਨਾਂ ਦਾ ਉਜਾੜਾ ਹੋਇਆ ਪੂਰੀ ਭਰਪਾਈ ਕਰਕੇ ਜਿਵੇਂ ਦਰਿਆ ਪਹਿਲਾਂ ਚੱਲਦਾ ਆਉਂਦਾ ਉਦਾਂ ਕਰਨਾ ਬਣਦਾ। ਕਾਨੂੰਨ ਮੈਨੂੰ ਪੜ੍ਹਾਉਣ ਦੀ ਲੋੜ ਨਹੀਂ ਕਿਸੇ ਨੂੰ, ਸਾਰੇ ਪ੍ਰਸ਼ਾਸਨ ਨੂੰ ਪਤਾ, ਜਿੰਨੇ ਸਰਕਾਰ ਦੇ ਨੁਮਾਇੰਦੇ ਡੇਰੇ ਚ ਆਉਂਦੇ ਆ ਉਹਨਾਂ ਨੂੰ ਵੀ ਪਤਾ। ਸੋ ਇਹ ਲੋਕਾਂ ਦਾ ਵੀ ਪਤਾ ਜਿਹੜੇ ਇਹਨਾਂ ਦੀ ਆਵਾਜ਼ ਹਾਈ ਕੋਰਟ ਦੇ ਥਰੂ ਉੱਥੇ ਪਹੁੰਚ ਰਹੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਗਲਤ ਰਿਪੋਰਟਾਂ ਪੇਸ਼ ਹੋਈਆਂ, ਚਲੋ ਉਹਦੇ ਤੇ ਟਾਈਮ ਲੱਗ ਜਾਊਗਾ। ਸੋ ਅੱਜ ਮੈਨੂੰ ਬੜਾ ਦੁੱਖ ਲੱਗਿਆ ਜਿੱਥੇ ਪੰਜਾਬ ਜ਼ਿਆਦਾ ਪਾਣੀ ਆਉਣ ਕਰਕੇ ਜ਼ਮੀਨਾਂ ਹੜ੍ਹ ਰਹੀਆਂ, ਇਹ ਇੱਕ ਪਾਸੇ ਤੋਂ ਦਰਿਆ ਨੂੰ ਦੱਬਣ ਕਰਕੇ ਇਧਰਲੇ ਪਾਸੇ ਨੂੰ ਡਾਇਰੈਕਸ਼ਨ ਹੋ ਰਹੀ ਹੈ। ਤੋਂ ਪਹਿਲਾਂ ਤਾਂ ਜਿਹੜਾ ਹੋ ਰਿਹਾ ਇਹ ਵਰਕ, ਉਹਨਾਂ ਨੂੰ ਇਹਨਾਂ ਦੀ ਅਪੀਲ ਹੈ ਵੀ ਆਪਣੇ ਆਪ ਇਹ ਨਹੀਂ ਚਾਹੁੰਦੇ ਵੀ ਬਾਕੀ ਤਾਂ ਕਾਨੂੰਨ ਦੇ ਹਿਸਾਬ ਨਾਲ ਜੋ ਹੁੰਦਾ, ਅੱਜ ਨਹੀਂ ਤਾਂ ਕੱਲ੍ਹ ਕੋਈ ਨਾ ਕੋਈ ਆਰਡਰ ਜਾਂ ਜਿਵੇਂ ਵੀ ਹੋਊਗਾ ਕਰਾਂਗੇ। ਪਹਿਲਾਂ ਤਾਂ ਇਹ ਹੈ ਕਿ ਵੀ ਇਹਨਾਂ ਨੂੰ ਆਪਣੇ ਆਪ ਹੀ ਸਮਝ ਲੈਣਾ ਚਾਹੀਦਾ ਕਿ ਵੀ ਇੰਨਾ ਜਿਹੜੇ ਰੁਜ਼ਗਾਰ ਕਰਕੇ ਉਹਨਾਂ ਕੁ ਕਮਾਈ ਕਰਕੇ ਖਾਣ ਵਾਲੇ ਲੋਕ ਨੇ, ਉਹਨਾਂ ਨਾਲ ਇੰਨਾ ਨਜਾਇਜ਼ ਨਹੀਂ ਹੋਣਾ ਚਾਹੀਦਾ। ਬਾਕੀ ਤਾਂ ਕਾਨੂੰਨ ਜੋ ਹੈ ਉਹ ਸਾਰਾ ਕੋਰਟ ਦੇ ਸਾਹਮਣੇ ਲੈ ਕੇ ਆਵਾਂਗੇ ਔਰ ਪਲੇਸ ਔਨ ਰਿਕਾਰਡ ਕਰਾਂਗੇ, ਫਾਈਲ ਕਰਕੇ ਜੋ ਵੀ ਪਟੀਸ਼ਨ ਦੀ ਹੋਰ ਲੋੜ ਹੋਈ ਉਸ ਅਕੋਰਡਿੰਗਲੀ। ਕਿ ਕੰਟੈਂਪਟ ਵੀ ਚੱਲਦੀ ਪਈ ਹੈ ਔਰ ਕੰਟੈਂਪਟ 'ਚ ਵੀ ਕੋਈ ਆਰਡਰ ਨਹੀਂ ਹੋ ਰਹੇ, ਤੇ ਇਹ ਬੜੀ ਦੁੱਖ ਦੀ ਗੱਲ ਹੈ ਕਿ ਆਰਡਰ ਹੋਣ ਦੇ ਬਾਵਜੂਦ ਵੀ ਜਾਂ ਮਤਲਬ ਆਪਣੇ ਆਪ ਵੀ ਜੋ, ਵੈਸੇ ਤਾਂ ਇਹਨੂੰ ਆਰਡਰ ਦੀ ਵੀ ਲੋੜ ਨਹੀਂ ਕੋਈ, ਜੋ ਗੈਰ ਕਾਨੂੰਨੀ ਕੰਮ, ਜੋ ਕਾਨੂੰਨ ਇਹਨਾਂ ਲਈ ਹੈ ਉਹੀ ਹਰ ਬੰਦੇ ਲਈ ਹੈ। ਕੋਈ ਵੀ ਪ੍ਰਧਾਨ ਮੰਤਰੀ, ਮੁੱਖ ਮੰਤਰੀ ਜਾਂ ਕੋਈ ਡੇਰਾ ਕਾਨੂੰਨ ਤੋਂ ਉੱਤੇ ਨਹੀਂ ਆ ਔਰ ਇਹ ਸਾਰਿਆਂ ਨੂੰ ਆਨਲਾਈਨ ਗੂਗਲ ਅੱਜ ਕੱਲ੍ਹ ਤਾਂ ਅਵੇਲੇਬਲ ਹੈਗਾ, ਕੋਈ ਚੈੱਕ ਵੀ ਕਰ ਸਕਦਾ। ਦੇਖੋ ਕਿਵੇਂ ਡਾਈਵਰਟ ਹੋ ਗਿਆ, ਕਿਵੇਂ ਚੇਂਜ ਹੋ ਗਿਆ ਸਾਰੇ, ਸੇਮ ਕਿੱਦਾਂ ਕੀਤਾ ਜਾ ਰਿਹਾ ਔਰ ਸਰੇਆਮ ਦਿਖ ਰਿਹਾ ਵੀ ਉਧਰੋਂ ਭਰਪਾਈ ਹੋ ਰਹੀ ਹੈ, ਇੱਧਰ ਨੂੰ ਇਹਨਾਂ ਦੀਆਂ ਜ਼ਮੀਨਾਂ ਜਿੱਥੇ ਖੇਤੀ ਕਰ ਰਹੇ ਨੇ ਉਹ ਵਿੱਚ ਕਰ ਰਹੀਆਂ।
ਪੇਸ਼ੈਂਟ ਸਾਰੀ ਚੇਂਜ ਕਰਤੀ
ਇਸ ਤੋਂ ਜ਼ਿਆਦਾ ਮਤਲਬ ਤਰਾਸਦੀ ਕੀ ਹੋ ਸਕਦੀ ਹੈ?
ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਗੁਰਿੰਦਰ ਸਿੰਘ ਢਿੱਲੋਂ ਨੂੰ ਪਤਾ ਵਾ ਜੀ, ਉਹਨਾਂ ਨੂੰ ਸਾਰਾ ਪਤਾ, ਰੋਸ ਪ੍ਰਦਰਸ਼ਨ ਵੀ ਕਰ ਰਹੇ ਆ, ਉਹਨਾਂ ਨਾਲ ਧਰਨੇ ਜਦੋਂ ਪਹਿਲਾਂ ਲੱਗੇ ਸੀ, ਉਹਨਾਂ ਨੂੰ ਸਾਰਾ ਪਤਾ ਵੀ ਉਹ ਗਲਤ ਕੰਮ ਕਰ ਰਹੇ, ਉਹ ਕਹਿੰਦੇ ਡਟੇ ਰਹੋ ਬਸ।
ਇੱਕ ਵਾਰ ਫਿਰ ਵੀ ਮੈਂ ਚਾਹੁੰਦਾ ਵੀ ਜਦੋਂ ਆਮ ਆਵਾਮ 'ਚ ਇਹ ਮੈਸੇਜ ਆ ਰਿਹਾ ਵੀ ਉਹ ਸੇਵਾ ਕਰ ਰਹੇ ਆ ਲੋਕਾਂ ਦੀ, ਤੇ ਤੁਹਾਡੇ ਵੱਲੋਂ ਵੀ ਇੱਕ ਇਹ ਮੈਸੇਜ ਆਉਣਾ ਚਾਹੀਦਾ ਵੀ ਉਧਰ ਉਧਰ ਸੇਵਾ ਹੋ ਰਹੀ ਹੈ, ਸਾਡੇ ਖੇਤ ਹੜ੍ਹ ਰਹੇ ਨੇ। ਇਹ ਇਹ ਕਿੱਦਾਂ ਦੀ ਮਤਲਬ ਹੋ ਗਿਆ, ਤਰਾਜੂ ਹੋ ਗਿਆ। ਸੋ that's all, ਬਾਕੀ ਤਾਂ ਕਾਨੂੰਨ ਦੇ ਵਿੱਚ ਜੋ ਹੈ ਉਹ ਹੋਏਗਾ ਹੀ।
ਜੋ ਹੋਊਗਾ।
That's all.
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਕਿ ਚਰਨਪਾਲ ਸਿੰਘ ਜੀ ਬਾਗੜੀਆ ਜੀ।
ਧੰਨਵਾਦ ਜੀ ਸਾਰਿਆਂ ਦਾ ਤੁਹਾਡਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਅੱਜ ਇੱਥੇ ਇਕੱਠੇ ਹੋਏ ਸੀ, ਕੀ ਇਹ ਸੱਚਾਈ ਹੈ ਕਿ ਨਾਲ ਸਾਡੇ ਵੀਰ ਹਨ ਅਮਨਦੀਪ ਸਿੰਘ, ਜਿਹੜੇ ਕਿ ਇਹਨੂੰ ਜ਼ਿਆਦਾ ਤੌਰ ਦੇ ਉੱਤੇ ਜਾਣਦੇ ਹਨ ਕਿ ਬੜਾ ਨੁਕਸਾਨ ਜਿਹੜਾ ਜ਼ਮੀਨਾਂ ਦਾ ਇਸ ਪਿੰਡ ਦੇ ਵਿੱਚ, ਇਸ ਇਲਾਕੇ ਦੇ ਵਿੱਚ, dhilwan ਚਾਹੇ butala, ਪਿੱਛੇ ਚੱਕੋਕੀ, ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਕਿੰਨਾ ਕਿ ਜਿਸ ਤਰ੍ਹਾਂ ਇਹ ਸੰਸਥਾ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਚਲੋ ਸਾਡੇ ਇਲਾਕੇ ਨੂੰ ਇੱਥੇ ਹਸਪਤਾਲ ਦੀ ਸੇਵਾਵਾਂ ਦਿੰਦੀ ਆ, ਹੋਰ ਇਹ ਆਪਣੇ ਪੰਜਾਬ ਦੇ ਸੇਵਾਵਾਂ ਨਿਭਾ ਰਹੇ ਆ, ਇਹ ਵੀ ਇੱਕ ਸੇਵਾ ਹੀ ਹੈ ਜੇ ਦੇਖਿਆ ਜਾਵੇ।
ਆਓ ਜੀ।
ਪਰ ਇੱਕ ਜੇ ਆਪਾਂ ਇੱਕ ਚੀਜ਼ ਨੂੰ ਬਚਾਉਣ ਦੀ ਖਾਤਰ ਦੂਸਰੇ ਨੂੰ ਢਾਈ ਜਾਈਏ ਤੇ ਇਹ ਸੇਵਾ ਨਹੀਂ ਗੀ। ਤੇ ਇਸ ਕਰਕੇ ਆਪਾਂ ਪ੍ਰੇਮ ਪਿਆਰ ਦੇ ਨਾਲ ਬੈਠ ਕੇ ਇਸ ਜਿਹੜਾ ਮਸਲੇ ਨੂੰ ਹੱਲ ਕਰੀਏ ਜੀ। ਅਮਨਦੀਪ ਸਿੰਘ ਜੀ, ਦੋ ਕੁ ਮਿੰਟ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਸਤਿਕਾਰਯੋਗ ਚਰਨਪਾਲ ਸਿੰਘ ਬਾਗੜੀ, ਜੋ ਕਿ ਸਾਡੇ ਇਹਨਾਂ ਪਿੰਡਾਂ ਦੀ ਬਾਂਹ ਫੜ ਕੇ ਇੱਕ ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਸਾਡਾ ਕੇਸ ਜਿਹੜਾ ਉਹ ਲੜ ਰਹੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਅੱਜ ਇਸ ਦੁਖਾਂਤ ਨੂੰ, ਕਿਉਂਕਿ ਉਹ ਭਰੇ ਮਨ ਨਾਲ ਇੱਥੇ ਅੱਜ ਪਹੁੰਚੇ ਆ, ਔਰ ਇਹ ਜਿਹੜੀ ਤਬਾਹੀ ਜਿਹੜੀ ਡੇਰਾ ਬਿਆਸ ਵੱਲੋਂ ਦਰਿਆ ਨੂੰ ਪੂਰ ਕੇ ਗੈਰ ਕਾਨੂੰਨੀ ਬੰਨ੍ਹ ਲਗਾ ਕੇ ਸਾਡੀਆਂ ਜ਼ਮੀਨਾਂ ਨੂੰ ਖੋਰਾ ਲਾ ਰਿਹਾ ਲਾਇਆ ਜਾ ਰਿਹਾ, ਉੱਥੇ ਦਰਿਆ ਦਾ ਕੁਦਰਤੀ ਵਹਿਣ ਜਿਹੜਾ ਉਹ ਸਾਡੇ ਪਿੰਡਾਂ ਵੱਲ ਨੂੰ ਕਰਕੇ ਸਾਡੀਆਂ ਜ਼ਮੀਨਾਂ ਦੇ ਨਾਲ ਨਾਲ ਸਾਡੇ ਪਿੰਡਾਂ ਨੂੰ ਵੀ ਢਾਉਣ ਦੀ ਜਿਹੜੀ ਕੋਝੀ ਸਾਜ਼ਿਸ਼ ਉਹ ਰਚੀ ਜਾ ਰਹੀ ਆ। ਔਰ ਜਿੱਥੇ ਪ੍ਰਸ਼ਾਸਨ ਸ੍ਰੀ ਅਮਿਤ ਕੁਮਾਰ ਪੰਚਾਲ, ਜਿਹੜੇ ਸਾਡੇ ਇਸ ਵੇਲੇ ਡਿਪਟੀ ਕਮਿਸ਼ਨਰ ਨੇ, ਅਸੀਂ ਉਹਨਾਂ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ, ਕੀ ਉਹਨਾਂ ਨੂੰ ਦਿਖ ਨਹੀਂ ਰਿਹਾ? ਕੀ ਉਹਨਾਂ ਨੂੰ ਜਿੱਥੇ ਉਹ ਸਰਵੇ ਕਰ ਰਹੇ ਆ ਸਾਰੇ ਏਰੀਏ ਦਾ, ਸਾਰੇ ਕਪੂਰਥਲੇ ਦਾ ਸਰਵੇ ਕਰ ਰਹੇ ਆ, ਕੀ ਉਹਨਾਂ ਨੂੰ ਇਹ ਡੇਰਾ ਬਿਆਸ ਦਾ ਪੁਆਇੰਟ ਨਹੀਂ ਦਿਖ ਰਿਹਾ ਕਿ ਉਹ ਕੀ ਕਰ ਰਹੇ ਆ? ਕਿੱਥੇ ਨੇ ਏਡੀਸੀ ਬਾਜਵਾ ਸਾਹਿਬ, ਕਿੱਥੇ ਨੇ ਸਾਡੀ ਐਸਡੀਐਮ ਮੈਡਮ, ਜਿਹੜੇ ਗਲਤ ਰਿਪੋਰਟਾਂ ਬਣਾ ਕੇ ਹਾਈ ਕੋਰਟ ਵਿੱਚ ਫਾਈਲ ਕਰ ਰਹੇ ਨੇ ਔਰ ਇਹਨਾਂ ਵੱਲ ਕੋਈ ਨਿਗਾਹ ਨਹੀਂ ਮਾਰਿਆ। ਉੱਥੇ ਇਸ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਮੁਖੀ ਨੇ, ਜਿੱਥੇ ਉਹ ਲੋਕਾਂ ਨੂੰ ਅਧਿਆਤਮਿਕ ਸੁੱਖ ਦੇਣ ਦੀਆਂ ਗੱਲਾਂ ਕਰਦੇ ਨੇ, ਉੱਥੇ ਆਮ ਲੋਕਾਂ ਨੂੰ ਇਹ ਦੁਨਿਆਵੀ ਦੁੱਖ ਦੇਣ ਦੀਆਂ ਹੱਦਾਂ ਪਾਰ ਕਰ ਰਹੇ ਨੇ। ਜਰਾ ਸੋਚੋ, ਜਿੱਥੇ ਤੁਸੀਂ ਹੜ੍ਹ ਮਾਰੇ ਲੋਕਾਂ ਦੀ ਸੇਵਾ ਕਰ ਰਹੇ ਹੋ, ਇੱਥੇ ਇਹਨਾਂ ਦੁਖਿਆਰੇ ਲੋਕਾਂ ਦੀ ਵੀ ਬਾਂਹ ਫੜੋ। ਅਜਿਹਾ ਕਹਿਰ ਤੁਸੀਂ ਨਾ ਕਰੋ ਕਿ ਬਾਅਦ ਵਿੱਚ ਤੁਹਾਨੂੰ ਕੁਦਰਤ ਦੇ ਸਾਹਮਣੇ ਸ਼ਰਮਿੰਦਾ ਹੋਣਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵਿਵਾਦ ਚੱਲ ਰਿਹਾ ਹੈ। ਡੇਰਾ ਰਾਧਾ ਸੁਆਮੀ ਦੇ ਬੰਨ ਵਧਾਉਣ ਦੇ ਕਾਰਨ ਜਿਹੜਾ ਕਿ ਪਿੰਡ ਦੀਆਂ ਜ਼ਮੀਨਾਂ ਜਿਹੜੀਆਂ ਦਰਿਆ ਦੇ ਵਿੱਚ ਸਪੁਰਦ ਹੋ ਰਹੀਆਂ ਹਨ, ਜਿਹੜਾ ਨੁਕਸਾਨ ਹੋ ਰਿਹਾ ਹੈ। ਸੋ ਇਸ ਬਾਬਤ ਆਪ ਜੀ ਦੇ ਨਾਲ ਵੱਖ-ਵੱਖ ਬੁਲਾਰਿਆਂ ਨੇ, ਜੋ ਪਿੰਡ ਦੇ ਇੱਥੇ ਦੇ ਵਸਨੀਕ ਹਨ, ਚਾਹੇ ਵਕੀਲ ਸਾਹਿਬ ਹਨ ਤੇ ਸਰਦਾਰ ਕੁਰਸਾ ਸਾਹਿਬ ਪ੍ਰਧਾਨ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਆਪਾਂ ਇਹ ਚਾਹੁੰਦੇ ਹਾਂ ਕਿ ਇਸ ਨੂੰ ਇਲਾਕੇ ਦੇ ਵਿੱਚ ਕੋਈ ਵਾਦ ਵਿਵਾਦ ਨਾ ਪਵੇ ਤੇ ਡੇਰਾ ਰਾਧਾ ਸੁਆਮੀ ਸਤਸੰਗ ਇਹ ਅਪੀਲ ਹੈ ਕਿ ਉਹਨਾਂ ਨੂੰ ਇਹ ਜਿਹੜਾ ਮਿਲ ਬੈਠ ਕਰਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।